ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ, ਆਮ ਆਦਮੀ ਪਾਰਟੀ ਅਤੇ BJP ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਪਰ ਹਾਲੇ ਤੱਕ ਦੂਜੀਆਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਨਹੀਂ ਐਲਾਨੇ ਗਏ। ਜਿਵੇਂ ਹੀ ਫਰੀਦਕੋਟ ਦੇ ਉਮੀਦਵਾਰਾਂ ਦਾ ਐਲਾਨ ਹੋਇਆ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ, BJP ਵੱਲੋਂ ਹੰਸਰਾਜ ਨੂੰ ਉਤਾਰਿਆ ਗਿਆ, ਤਾਂ ਕਿਤੇ ਨਾ ਕਿਤੇ ਵਿਰੋਧੀਆਂ ਵੱਲੋਂ ਇੱਕ ਦੂਜੇ ਉੱਪਰ ਟਿੱਪਣੀਆਂ ਵੀ ਸਾਹਮਣੇ ਆ ਰਹੀਆਂ ਨੇ। ਅਜਿਹੀ ਇੱਕ ਟਿੱਪਣੀ ਪਿਛਲੇ ਦਿਨੀਂ BJP ਵੱਲੋਂ ਉਤਾਰੇ ਗਏ ਉਮੀਦਵਾਰ ਹੰਸਰਾਜ ਉੱਪਰ ਹੋਈਆਂ ਸਨ, ਜਿਸ ਦਾ ਕਿ ਫਰੀਦਕੋਟ ਦੇ ਰਹਿਣ ਵਾਲੇ ਭਾਜਪਾ ਆਗੂ ਪ੍ਰੇਮ ਸਫਰੀ ਵੱਲੋਂ ਵਿਰੋਧੀਆਂ ਨੂੰ ਠੋਕਵਾਂ ਜਵਾਬ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹੰਸਰਾਜ ਹੰਸ ਜੋ ਲੋਕਾਂ ਵਿੱਚ ਵਿਚਰਦੇ ਰਹੇ ਹਨ, ਉਹਨਾਂ ਵੱਲੋਂ ਦਿੱਲੀ ਵਿੱਚ ਕੰਮ ਕੀਤੇ ਨੇ, ਪਰ ਵਿਰੋਧੀਆਂ ਵੱਲੋਂ ਜਾਣਬੁੱਝ ਕੇ ਉਹਨਾਂ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਤੁਸੀਂ ਵੀ ਸੁਣੋ ਇਸ ਮੌਕੇ ਕੀ ਜਵਾਬ ਦਿੱਤਾ ਪ੍ਰੇਮ ਸਫਰੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਪ੍ਰੇਮ ਸਿੰਘ ਸਫਰੀ। ਮੇਰੇ ਭੈਣ ਤੇ ਭਰਾਵੋ, ਅੱਜ ਇੱਕ ਮੈਂ ਵੀਡੀਓ ਦੇਖੀ, ਮੈਨੂੰ ਕਿਸੇ ਵੀਰ ਨੇ ਭੇਜੀ। ਉਹਨੇ ਦੱਸਿਆ, ਯਾਰ, ਇੱਕ ਅਰਸ ਉਮਰੀਆਣੇ ਦੀ ਵੀਡੀਓ ਆਈ ਆ, ਉਹ ਰੋ ਰਿਹਾ ਵਿਚਾਰਾ। ਮੈਨੂੰ ਪਤਾ ਲੱਗਿਆ ਵੀ ਉਹ ਕਾਫੀ ਉਹਨੇ ਆਮ ਪਾਰਟੀ ਵਾਸਤੇ ਸਾਈਕਲ ਤੇ ਪ੍ਰਚਾਰ ਕੀਤਾ ਤੇ ਔਰ ਉਹਨੇ ਟਿਕਟ ਦਾ ਵੀ ਦਾਅਵੇਦਾਰ ਸੀ ਫਰੀਦਕੋਟ ਲੋਕ ਸਭਾ ਤੋਂ। ਤੇ ਮੈਂ ਉਸ ਅਰਸ ਉਮਰੀਆਣੇ ਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਇੱਕ ਵੀਡੀਓ ਵਿਖਾਣਾ, ਕਿਵੇਂ ਰੋ ਰਿਹਾ ਵਿਚਾਰਾ।
ਜਿਹੜੇ ਸਿਰਫ ਵੋਟਾਂ ਦੇ ਦਿਨਾਂ ਵਿੱਚ ਹੀ ਨਿਕਲਦੇ ਆ, ਬਾਅਦ ਵਿੱਚ ਕਦੇ ਵੀ ਇਹ ਲੋਕਾਂ ਦੇ ਕੰਮ ਨਹੀਂ ਆਉਂਦੇ। ਸੋ ਇਹੋ ਜਿਹੇ ਬੰਦਿਆਂ ਨੂੰ ਜਿਹੜੀ ਵੋਟ ਆ, ਉਹ ਪਾਉਣੀ ਬੱਜਰ ਗੁਨਾਹ। ਇਹ ਆਪਦੀ ਕਲਾਕਾਰੀ ਦਿਖਾਉਣ ਹੀ ਆਉਂਦੇ ਆ। ਹੁਣ ਵੀ ਕੱਲ੍ਹ ਨੂੰ ਮੱਥਾ ਟੇਕਣ ਆਊਗਾ ਤੇ ਮੁੜ ਕੇ ਹਫ਼ਤਾ 2 ਹਫ਼ਤੇ ਚਲਿਆ ਜਾਊਗਾ ਪਾਸੇ। ਸੋ ਜਿਹੜੇ ਬੰਦੇ 2 ਮਹੀਨੇ ਆਪਦੇ ਰਨ ਅਪ ਲੋਕਾਂ ਵਿੱਚ ਨਹੀਂ ਰਹਿ ਸਕਦੇ, 5 ਸਾਲ ਇਹਨਾਂ ਤੋਂ ਉਮੀਦ ਨਾ ਕਰਿਓ। ਜਿਹੜੇ ਇਹਨਾਂ ਦੇ ਵਰਕਰ ਆ, ਉਹ ਡੋਰ ਟੂ ਡੋਰ ਕਰਨ ਪਿੰਡਾਂ ਵਿੱਚ ਜਾਣਗੇ। ਸੋ ਉਹਨਾਂ ਨੂੰ ਵੀ ਮੈਂ ਚਾਹਣਾ ਭਰਾਵੋ, ਜਿੱਥੇ ਇਹਨਾਂ ਨੂੰ ਲੋਕਲ ਉਮੀਦਵਾਰ ਨਹੀਂ ਲੱਭਿਆ ਤੇ ਤੁਹਾਡੇ ਵਰਗੇ ਵਰਕਰ ਕਿਸੇ ਖੇਤ ਦੀ ਮੂਲੀ ਨਹੀਂ ਗੇ ਇਹਨਾਂ ਵਾਸਤੇ ਪਾਸੇ ਕਰਨ ਲਈ। ਸੋ ਇਹ ਚੀਜ਼ ਨੂੰ ਸਮਝੋ, ਆਪਾਂ BJP ਨੂੰ ਨੋ ਵੋਟ ਨੋ ਸਪੋਰਟ ਕਰੀਏ। ਜਿਹੜੇ ਇਹਨਾਂ ਦੇ ਸੀਨੀਅਰ ਆਗੂ ਆ, ਜਿਹੜੇ ਅੱਜ ਕੱਲ੍ਹ ਦਾਅਵਾ ਕਰਦੇ ਆ 13-0 ਜਿੱਤਾਂਗੇ 13-0, ਪਰ ਇਹਨਾਂ ਦੇ ਪੱਲੇ
ਹੁਣ ਮੈਂ ਜ਼ਿਆਦਾ ਨਾ ਦੱਸਾਂ ਅਰਸ ਉਮਰੀਆਣਾ ਜੀ, ਤੁਹਾਡੀ ਜਿਹੜੀ ਆਮ ਪਾਰਟੀ ਆ, ਵਾਕਈ ਦਲਿਤ ਵਿਰੋਧੀ ਆ। ਇਹਨੇ ਜਿਹੜੇ ਗਰਾਊਂਡ ਤੇ ਕੰਮ ਕਰਦੇ ਗਰੀਬਾਂ ਨੂੰ, ਉਹਨਾਂ ਨੂੰ ਬਿਲਕੁਲ ਅੱਗੇ ਨਹੀਂ ਲੈ ਕੇ ਆਂਦਾ। ਇਹਨਾਂ ਨੇ ਕਰੋੜਾਂਪਤੀ ਬੰਦਿਆਂ ਨੂੰ ਉਤਾਰਿਆ ਸੱਚਿਆਂ ਨੂੰ। ਤੇ ਗੱਲ ਕਰ ਲਈਏ, ਤੂੰ ਗੱਲ ਕੀਤੀ ਚਲੇ ਜਾਣਗੇ। ਮੈਂ ਗੱਲ ਦੱਸਾਂ ਤੈਨੂੰ ਹੰਸਰਾਜ ਜੀ ਬਾਰੇ। ਹੰਸਰਾਜ ਜੀ ਸਾਡੇ ਦਿੱਲੀ ਦੇ ਵਿੱਚ 5 ਸਾਲ ਗੁਜ਼ਾਰ ਕੇ ਆਏ ਆ, ਜਿਹੜੇ ਉੱਥੇ ਕੰਮ ਕੀਤੇ ਉਹਨਾਂ ਨੇ, ਜਿਹੜਾ ਬ੍ਰਿਜ ਬਣਾਇਆ ਉਹਨਾਂ ਨੇ, ਜਿਹੜਾ ਸ਼ਹਿਰ ਦੇ ਵਿੱਚ ਦੀ ਜਾਂਦੇ ਸੀ, ਦਿੱਲੀ ਸ਼ਹਿਰ ਵਿੱਚ ਦੀ ਨਿਕਲਦੇ ਸੀ, ਏਅਰਪੋਰਟ ਤੇ ਜਾਣ ਤੇ 4 ਘੰਟੇ ਲੱਗਦੇ ਸੀ, ਉਹ 20 ਮਿੰਟਾਂ ਦਾ ਸਫ਼ਰ ਕੀਤਾ ਉਹਨਾਂ ਨੇ। ਬਹੁਤ ਵੱਡਾ ਹਾਈਵੇ ਬਣਾਇਆ, ਉੱਪਰ ਬ੍ਰਿਜ ਬਣਾਇਆ ਔਰ ਹੋਮਿਓਪੈਥਿਕ ਦਾ ਉਹਨਾਂ ਨੇ ਹਸਪੀਟਲ ਬਣਾਇਆ। ਸਭ ਤੋਂ ਪਹਿਲਾਂ ਕੇਰਲਾ ਦੇ ਵਿੱਚ ਆ, ਦੂਜਾ ਉਹਨਾਂ ਨੇ ਦਿੱਲੀ ਦੇ ਵਿੱਚ ਬਣਾਇਆ ਬਹੁਤ ਵੱਡਾ। ਉਹ ਐਸੇ ਕੰਮ ਬਹੁਤ ਆ। ਤੇ ਗੱਲ ਕੀਤੀ ਤੂੰ 13-0 ਦੀ, ਵਾਕਈ ਤੂੰ ਸੱਚਾ। ਤੁਹਾਡੇ ਭਗਵੰਤ ਮਾਨ ਨੇ, CM ਸਾਹਿਬ ਨੇ 13-0 ਦੀ ਗੱਲ ਕੀਤੀ ਸੀ। ਤੇ ਇਸ ਕਰਕੇ ਤੂੰ ਸੱਚੀ ਗੱਲ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਨੂੰ ਜ਼ੀਰੋ ਹੀ ਮਿਲਣੀ ਆ। ਤੇ ਤੂੰ ਹੁਣ ਸਿੱਧਾ ਤੇ ਕਹਿ ਨਹੀਂ ਸਕਦਾ ਵੀ ਆਮ ਪਾਰਟੀ ਨੂੰ ਵੋਟ ਨਾ ਪਾਇਓ।
ਤੇ ਹੁਣ ਤੂੰ ਦੂਜੀਆਂ ਪਾਰਟੀਆਂ ਦੇ ਜਰੀਏ ਕਰ ਰਿਹਾ। ਮੇਰੇ ਵੀਰ, ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਆ, ਆ ਸਾਡੇ ਨਾਲ ਤੇ ਤੈਨੂੰ ਦੱਸੀਏ BJP ਦੇ ਵਿੱਚ ਕਾਰੀਕਰਤਾ ਦਾ ਕਿੰਨਾ ਸਤਿਕਾਰ ਆ, ਕਿੰਨਾ ਮਾਨ ਸਨਮਾਨ ਆ। ਤੇ ਮੇਰਾ ਵੀਰ ਬਹੁਤ ਵਧੀਆ, ਤੂੰ ਆ ਜਾਏਗਾ ਤੇ ਅੱਜ ਤੇਰਾ ਮਾਨ ਸਨਮਾਨ ਤੈਨੂੰ ਅਸੀਂ ਦਵਾਵਾਂਗੇ, ਤੈਨੂੰ ਜੀ ਆਇਆਂ ਆਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।